ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਪਹੁੰਚੇ ਹਾਂ ਅੱਜ ਇੱਥੇ ਪ੍ਰਧਾਨ ਜੀ ਹੋਰਾਂ ਦੀ ਪੂਰੀ ਸਾਰੀ ਅਗਵਾਈ 'ਚ। ਅਸੀਂ ਇੱਥੋਂ ਇੱਕ ਟਰੈਕਟਰ ਮਾਰਚ ਸ਼ੁਰੂ ਕਰਨ ਲੱਗੇ ਹਾਂ, ਜੋ ਇੱਥੋਂ ਚੱਲ ਕੇ ਸਿੰਘੂ ਦੀ ਸਟੇਜ ਤੱਕ ਜਾਊਗਾ ਔਰ ਫਿਰ ਜਾ ਕੇ ਉੱਥੇ ਤੁਹਾਡੇ ਨਾਲ ਸਾਰਿਆਂ ਨਾਲ ਰੂਬਰੂ ਹੁੰਨੇ ਆ, ਤਾਂ ਜੋ ਇਹ ਸਾਰੇ ਪੰਜਾਬ ਨੂੰ ਨਹੀਂ, ਹਰਿਆਣੇ ਨੂੰ, ਬਲਕਿ ਸਾਰੇ ਦੇਸ਼ ਨੂੰ, ਦੁਨੀਆ ਨੂੰ ਪਤਾ ਲੱਗੇ ਕਿ ਇੱਥੇ ਲੋਕ ਉਵੇਂ ਹੀ ਆ ਰਹੇ ਨੇ ਜਿਵੇਂ ਪਹਿਲਾਂ ਆਉਂਦੇ ਸੀ, ਉਹੀ ਉਤਸ਼ਾਹ ਹੈ। ਬਾਹਰ ਮੀਂਹ ਪੈ ਰਿਹਾ ਹੈ, ਰਾਹ 'ਚ ਪਾਣੀ ਖੜਾ ਗੋਡੇ ਗੋਡੇ, ਪਰ ਅਸੀਂ ਸਾਰੇ ਆਏ ਹਾਂ ਔਰ ਬਹੁਤ ਸਾਰੇ ਲੋਕ ਝੰਡੇ ਲਾ ਕੇ ਗੱਡੀਆਂ ਤੇ ਟਰੈਕਟਰਾਂ ਤੇ ਵੀ ਆ ਰਹੇ ਨੇ ਤੇ ਅਸੀਂ ਇੱਥੋਂ ਉੱਥੋਂ ਤੱਕ ਜਾ ਰਹੇ ਹਾਂ। ਔਰ ਇਹ ਜਿਹੜਾ ਆਵਣ ਜਾਵਣ ਹੈ, ਇਹ ਜਿਵੇਂ ਸੀ ਉਵੇਂ ਹੈ, ਉਵੇਂ ਹੀ ਰਹੂਗਾ, ਉਦੋਂ ਤੱਕ ਰਹੂਗਾ ਜਦੋਂ ਤੱਕ ਆਪਾਂ ਜਿੱਤ ਨਾ ਜਾਈਏ। ਹਨਾ ਜੀ? ਥੋੜਾ ਜਿਹਾ ਇੱਕ ਇੱਕ ਸ਼ਬਦ ਬੋਲ ਦਿਓ, ਉੱਥੇ ਜਾ ਕੇ ਬੋਲ ਲੈਂਦੇ ਹਾਂ।
ਆਪਾਂ ਉੱਥੇ ਜਾ ਕੇ ਕਰ ਲੈਂਦੇ ਸਾਰਾ।
ਕਿਉਂ ਜੀ ਪ੍ਰਧਾਨ ਜੀ?
ਬੁਲਾ ਦਿਓ।
ਹੈ ਅੰਬਰ, ਤੁਸੀਂ ਬੋਲੋ, ਇੱਕ ਪ੍ਰਧਾਨ ਜੀ ਤੋਂ ਲੈਨੇ ਆ ਥੋੜਾ ਜਿਹਾ ਦੋ ਸ਼ਬਦ ਤੇ ਫਿਰ ਆਪਾਂ ਚੱਲਦੇ ਹਾਂ ਤੇ ਅੱਗੇ ਜਾ ਕੇ ਗੱਲ ਕਰਦੇ ਹਾਂ।
ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਇਹ ਸਾਰੀਆਂ ਸ਼ਖਸੀਅਤਾਂ, ਸਾਰੇ ਚਿਹਰੇ, ਇਹ ਉਹੀ ਮੁੰਡੇ ਨੇ ਜਿਨ੍ਹਾਂ ਨੇ ਪਹਿਲਾਂ ਵੀ ਅੰਦੋਲਨ ਦੇ ਵਿੱਚ ਇੱਕ ਰੂਹ ਫੂਕੀ ਸੀ, ਹੌਸਲਾ ਦਿੱਤਾ ਲੋਕਾਂ ਨੂੰ, ਇਸ ਅੰਦੋਲਨ ਦੇ ਨਾਲ ਜੋੜਨ ਦਾ ਵੱਡਾ ਇੱਕ ਹਿੱਸਾ ਪਾਇਆ, ਪਾਰਟ ਅਦਾ ਕੀਤਾ ਹੈ। ਔਰ ਅੱਜ ਫੇਰ ਦੁਬਾਰਾ ਇੱਕ ਦਰਦ ਲੈ ਕੇ ਬੈਠੇ ਨੇ, ਅੰਦਰ ਇੱਕ ਦਰਦ ਲੈ ਕੇ ਬੈਠੇ ਆ। ਮਹਿਸੂਸ ਹੋਇਆ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੇ ਅੰਦਰ ਕਿ ਸ਼ਾਇਦ ਮਤਲਬ ਅੰਦੋਲਨ ਕੁਝ ਨਰਮ ਹੈ, ਕੁਝ ਠੰਡਾ ਹੈ, ਔਰ ਉਸ ਠੰਡੇ ਅੰਦੋਲਨ ਨੂੰ ਫੇਰ ਗਰਮ ਕਰਨ ਦੇ ਲਈ ਇਹ ਸਾਡੇ ਸਾਰੇ ਨੌਜਵਾਨ, ਸਾਡੇ ਸਾਰੇ ਕਲਾਕਾਰ ਵੀਰ, ਇੱਥੋਂ ਤੱਕ ਕਰਕੇ ਜਿਹੜੇ ਉਹ ਸ਼ਖਸੀਅਤਾਂ ਸਾਡੇ ਵਿੱਚ ਪਹੁੰਚੀਆਂ, ਜਿਹੜੇ ਇਸ ਅੰਦੋਲਨ ਨੂੰ ਫਿਲਮਾ ਰਹੇ ਨੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਵੀ ਸਾਡੇ ਵਿੱਚ ਇੱਥੇ ਪਹੁੰਚੇ ਨੇ। ਅਸੀਂ ਜੀ ਆਇਆਂ ਕਹਿੰਦੇ ਆ ਸਮੁੱਚੇ
ਅਸਾਂ ਜੀ ਇਤਿਹਾਸ ਤਾਂ ਤੁਸੀਂ ਬਣਾ ਰਹੇ ਹੋ, ਅਸੀਂ ਤਾਂ ਇਤਿਹਾਸ ਨੂੰ ਵਿਖਾਵਾਂਗੇ ਬਾਅਦ 'ਚ।
ਸਮੁੱਚੇ ਸੰਯੁਕਤ ਮੋਰਚੇ ਵੱਲੋਂ ਸਾਰੇ ਹੀ ਆਏ ਹੋਏ ਇੱਥੇ ਕਲਾਕਾਰ ਵੀਰਾਂ ਦਾ, ਸਾਡੇ ਬੱਚਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਅਮਿਤੋਜ ਜੀ ਹੋਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਫਿਰ ਦੁਬਾਰਾ ਇਹ ਕੀਤਾ ਕਿ ਅਸੀਂ ਇਸ ਮੋਰਚੇ ਨੂੰ ਕਿਸੇ ਤਰ੍ਹਾਂ ਕਮਜ਼ੋਰ ਨਹੀਂ ਪੈਣ ਦੇਣਾ। ਅਸੀਂ ਸਾਡੀ ਸਲੂਟ ਹੈ ਇਹਨਾਂ ਦੇ ਜਜ਼ਬੇ ਨੂੰ, ਇਹਨਾਂ ਦੀ ਸੋਚ ਨੂੰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।